ਬਹੁਤ ਹੀ ਸਤਿਕਾਰਤ ਸਰੋਤਿਆਂ ਨੂੰ ਅਸੀਂ ਨਿਮਰਤਾ ਅਤੇ ਅਦਬ ਭਰੀ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਪਿਛਲੇ ਲੰਮੇ ਸਮੇਂ ਤੋਂ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਸਾਨੂੰ ਹੌਸਲਾ ਦਿੰਦੇ ਨੇ। ਅਸੀਂ ਇਸ ਹੌਸਲੇ ਦੀ ਬਦੌਲਤ ਫਿਰ ਹਾਜ਼ਰ ਹੋ ਜਾਂਦੇ ਹਾਂ, ਵਕਤ ਚੋਂ ਵਕਤ ਕੱਢਦੇ ਹਾਂ ਔਰ ਜਿਵੇਂ ਭਰੀ ਜ਼ਿੰਦਗੀ ਦੇ ਵਿੱਚੋਂ ਥੋੜਾ ਬਹੁਤਾ ਵਕਤ ਫਿਰ ਅਸੀਂ ਲੋਕ ਗੀਤਾਂ ਦੇ ਲਈ ਕੱਢਦੇ ਹਾਂ। ਤੇ ਅੱਜ ਫਿਰ ਅਸੀਂ ਉਹਨਾਂ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਇਸ ਚੈਨਲ ਤੇ, ਤੇ ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦੋਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ, ਸਾਡੀ ਮਿਹਨਤ ਤੇ ਜਿਹੜਾ ਹੈਗਾ ਬੂਰ ਪਾਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਉੱਚੀ ਅਟਾਰੀ ਸ਼ੀਸ਼ਿਆਂ ਵਾਲੀ, ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਕਰਦੀ ਏ ਮੁਜਰਾ ਸ਼ੌਂਕ ਦਾ, ਦੇਖੇ ਚਾਰ ਚੁਫੇਰਾ। ਨੀ ਸਈਓ ਦੇਖੇ ਚਾਰ ਚੁਫੇਰਾ। ਪੈਸਾ ਨਾ ਮੰਗਦੀ, ਧੇਲਾ ਨਾ ਮੰਗਦੀ, ਨੀ ਸਈਓ ਸਹੁਰਾ ਮੰਗਦੀ ਏ ਮੇਰਾ। ਨੀ ਸਈਓ ਸਹੁਰਾ ਮੰਗਦੀ ਏ ਮੇਰਾ। ਸਹੁਰਾ ਮੰਗਿਆ ਨਾ ਮੈਂ ਦੇਵਦੀ, ਸਹੁਰਾ ਦੇਸਾਂ ਦਾ ਰਾਜਾ।
ਨੀ ਸਈਓ ਸੌਰਾ ਦੇਸਾਂ ਦਾ ਰਾਜਾ। ਉੱਚੀ ਅਟਾਰੀ ਸ਼ੀਸ਼ਿਆਂ ਵਾਲੀ, ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਕਰਦੀ ਏ ਮੁਜਰਾ ਸ਼ੌਂਕ ਦਾ ਦੇਖੇ ਚਾਰ ਚੁਫੇਰਾ। ਨੀ ਸਈਓ ਦੇਖੇ ਚਾਰ ਚੁਫੇਰਾ। ਪੈਸਾ ਨਾ ਮੰਗਦੀ, ਧੇਲਾ ਨਾ ਮੰਗਦੀ, ਨੀ ਸਈਓ ਮਾਹੀ ਮੰਗਦੀ ਏ ਮੇਰਾ। ਨੀ ਸਈਓ ਮਾਹੀ ਮੰਗਦੀ ਏ ਮੇਰਾ। ਮਾਹੀ ਮੰਗਿਆ ਨਾ ਮੈਂ ਦੇਵਦੀ ਸਾਈਂ ਸਿਰ ਦਾ ਓ ਮੇਰਾ। ਨੀ ਸਈਓ ਸਾਈਂ ਸਿਰ ਦਾ ਓ ਮੇਰਾ। ਉੱਚੀ ਅਟਾਰੀ ਸ਼ੀਸ਼ਿਆਂ ਵਾਲੀ, ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਕਰਦੀ ਏ ਮੁਜਰਾ ਸ਼ੌਂਕ ਦਾ, ਦੇਖੇ ਚਾਰ ਚੁਫੇਰਾ। ਨੀ ਸਈਓ ਦੇਖੇ ਚਾਰ ਚੁਫੇਰਾ। ਪੈਸਾ ਨਾ ਮੰਗਦੀ, ਧੇਲਾ ਨਾ ਮੰਗਦੀ, ਨੀ ਸਈਓ ਬਾਬਲ ਮੰਗਦੀ ਏ ਮੇਰਾ। ਨੀ ਸਈਓ ਬਾਬਲ ਮੰਗਦੀ ਏ ਮੇਰਾ। ਬਾਬਲ ਮੰਗਿਆ ਨਾ ਮੈਂ ਦੇਵਦੀ, ਬਾਬਲ ਮਿੱਠੜਾ ਜਿਹਾ ਮੇਵਾ। ਨੀ ਸਈਓ ਬਾਬਲ ਮਿੱਠੜਾ ਜਿਹਾ ਮੇਵਾ। ਉੱਚੀ ਅਟਾਰੀ ਸ਼ੀਸ਼ਿਆਂ ਵਾਲੀ, ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਕਰਦੀ ਏ ਮੁਜਰਾ ਸ਼ੌਂਕ ਦਾ, ਦੇਖੇ ਚਾਰ ਚੁਫੇਰਾ। ਨੀ ਸਈਓ ਦੇਖੇ ਚਾਰ ਚੁਫੇਰਾ। ਪੈਸਾ ਨਾ ਮੰਗਦੀ, ਧੇਲਾ ਨਾ ਮੰਗਦੀ, ਨੀ ਸਈਓ ਵੀਰਾ ਮੰਗਦੀ ਏ ਮੇਰਾ। ਨੀ ਸਈਓ ਵੀਰਾ ਮੰਗਦੀ ਏ ਮੇਰਾ। ਵੀਰਾ ਮੰਗਿਆ ਨਾ ਮੈਂ ਦੇਵ ਦੀ ਸਾਂਝੀ ਦੁੱਖ ਸੁੱਖ ਦਾ ਮੇਰਾ। ਨੀ ਸਈਓ ਸਾਂਝੀ ਦੁੱਖ ਸੁੱਖ ਦਾ ਮੇਰਾ। ਉੱਚੀ ਅਟਾਰੀ ਸ਼ੀਸ਼ਿਆਂ ਵਾਲੀ, ਨੀ ਸਈਓ ਹੇਠਾਂ ਕੰਜਰੀ ਦਾ ਡੇਰਾ। ਨੀ ਸਈਓ ਹੇਠਾਂ ਕੰਜਰੀ ਦਾ ਡੇਰਾ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ ਤੇ ਇਹ ਬੜਾ ਸੋਹਣਾ ਲੋਕ ਗੀਤ ਆ, ਕਾਫੀ ਲੰਬਾ ਲੋਕ ਗੀਤ ਆ ਤੇ ਪੁਰਾਣੇ ਸਮੇਂ ਦਾ ਲੋਕ ਗੀਤ। ਪੁਰਾਣੇ ਸਮੇਂ ਵਿੱਚ ਜਿਹੜੀਆਂ ਆਪਣੀਆਂ ਬਜ਼ੁਰਗ ਲੇਡੀਜ਼ ਸੀਗੀਆਂ, ਸੁਹਾਣੀਆਂ ਸੀ ਪਰਿਵਾਰਾਂ ਦੀਆਂ, ਉਹ ਵਿਆਹਾਂ ਦੇ ਵਿੱਚ ਲੰਮੀ ਹੇਕ ਤੇ ਜਦੋਂ ਲੋਕ ਗੀਤ ਗਾਉਂਦੀਆਂ ਤੇ ਤਾਂ ਸਮੇਂ ਨੂੰ ਖੜਾ ਲੈਂਦੀਆਂ ਸੀ। ਤੇ ਅਸੀਂ ਵੀ ਕੋਸ਼ਿਸ਼ ਕੀਤੀ ਆ ਉਹਨਾਂ ਦੇ ਪੂਰਨੇ ਤੇ ਚੱਲਣ ਦੀ, ਜਿਵੇਂ ਉਹਨਾਂ ਨੇ ਗਾਇਆ ਅਸੀਂ ਉਵੇਂ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗੇਗਾ ਤੇ ਚੰਗਾ ਭਾਵੇਗਾ। ਅਖੀਰ ਦੇ ਵਿੱਚ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।